ਇਹਨਾਂ ਲੋਕਾਂ ਨੂੰ ਦਾੜ੍ਹੀ ਕੇਸ ਰੱਖਣੇ ਚਾਹੀਦੇ ਆ, ਸਿਰ ਨਹੀਂ ਮੁਨਾਉਣਾ ਚਾਹੀਦਾ। ਕਿਹੜੀ ਸਿੱਖੀ ਆ ਸਾਡੀ ਅੱਗੇ ਬਹੁਤ ਪਿੱਛੇ ਜਾਣ ਡਈ ਆ, ਤੋ ਸਿੱਖੀ ਕਿਹੜੀ ਵਧਣੀ ਫੁੱਲਣੀ ਚਾਹੀਦੀ ਆ। ਲੋਕ ਲੱਖਾਂ ਦੀ ਗਿਣਤੀ 'ਚ ਆ, ਪੁਲਿਸ ਦੀ ਗਿਣਤੀ ਥੋੜੀ ਆ, ਤੋ ਪੁਲਿਸ ਦੇ ਵੱਸ ਦੀ ਗੱਲ ਨਹੀਂ ਰਹਿੰਦੀ ਮੇਲਿਆਂ 'ਚ। ਮੈਂ ਬਾਬਾ ਬੁੱਢਾ ਸਾਹਿਬ ਦੇ ਬੇਨਤੀ ਕੀਤੀ ਹੈ, ਸਿੱਖ ਕੌਮ ਚੜ੍ਹਦੀ ਕਲਾ ਰਵੇ। ਸਾਡੀ ਜਿਹੜੀ ਕੌਮ ਆ, ਕੌਮ ਦੇ ਵਿੱਚ ਫੁੱਟ ਨਾ ਪਵੇ, ਕੌਮ ਨੂੰ ਚੜ੍ਹਦੀ ਕਲਾ ਕਰਕੇ ਮੈਂ ਕੌਮ ਦੀ ਕੀਤੀ ਹੈ, ਕੌਮ ਨੂੰ ਚੜ੍ਹਦੀ ਕਲਾ ਰਹਿਣਾ ਚਾਹੀਦਾ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਬੀੜ ਬਾਬਾ ਬੁੱਢਾ ਸਾਹਿਬ ਵਿਖੇ ਸਾਲਾਨਾ ਜੋੜ ਮੇਲੇ ਦੌਰਾਨ ਵੱਡੀ ਤਾਦਾਦ ਵਿੱਚ ਅ, ਜਿਹੜੀ ਸੰਗਤ ਇੱਥੇ ਹਾਜ਼ਰੀ ਲਗਵਾ ਰਹੀ ਹੈ। ਇਸ ਦੌਰਾਨ ਅ, ਪ੍ਰਮੁੱਖ ਸ਼ਖਸੀਅਤਾਂ ਵੀ ਇੱਥੇ ਆਪਣੀ ਆਪਣੀਆਂ ਅ, ਮਨੋਕਾਮਨਾ ਲੈ ਕੇ ਹਾਜ਼ਰੀ ਲਗਵਾਉਣ ਲਈ ਪੁੱਜ ਰਹੀਆਂ ਹਨ। ਪਰਿਵਾਰ ਸਮੇਤ ਸੰਗਤ ਆ ਰਹੀ ਹੈ। ਇਸ ਦੌਰਾਨ ਸਾਡੇ ਨਾਲ ਅ, ਅ, ਸ- ਸੈਲਫੀ ਸਟਾਰ ਨੇ, ਟਿਕਟੌਕ ਸਟਾਰ ਕਸ਼ਮੀਰ ਸਿੰਘ ਜੀ ਸੰਘਾ ਕਿਦਨ ਗੋ ਕਿਦਨ ਗੋ ਨਾਲ ਮੌਜੂਦ ਹਨ। ਇਹਨਾਂ ਨੂੰ ਵੀ ਅੱਜ ਇਹ ਆਪਣੀ ਅ, ਇੱਥੇ ਕਿਸ ਕੀ ਅਰਦਾਸ ਕਰਨ ਆਏ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਸੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਤੇ ਸੰਘਾ ਸਾਹਿਬ, ਤੁਸੀਂ ਅੱਜ ਇੱਥੇ ਬੀੜ ਬਾਬਾ ਬੁੱਢਾ ਸਾਹਿਬ ਵਿੱਚ ਪੁੱਜੇ ਜੇ ਔਰ ਸੰਗਤ ਨੂੰ, ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ ਔਰ ਅੱਜ ਕੀ ਅਰਦਾਸ ਕਰਨ ਆਏ ਜੇ?
ਦੇਖੋ ਜੀ, ਬਾਬਾ ਬੁੱਢਾ ਸਾਹਿਬ ਦੇ ਘਰ ਅੱਜ ਮੱਥਾ ਟੇਕਣ ਆਏ ਮਹਾਰਾਜ ਦੇ, ਬੜੀ ਲੱਖਾਂ ਦੀ ਗਿਣਤੀ 'ਚ ਲੋਕ ਮੱਥਾ ਟੇਕਦੇ ਆ। ਸਾਲ ਬਾਅਦ ਉਹ ਮੇਲਾ ਆਉਂਦਾ ਬਾਬਾ ਬੁੱਢਾ ਜੀ ਦਾ। ਮੈਂ ਸਾਰੇ ਆਪਣੇ ਵੀਰਾਂ ਨੂੰ ਅਪੀਲ ਕਰਦਾ ਆ ਤੇ ਇਹਨਾਂ ਲੋਕਾਂ ਨੂੰ ਦਾੜ੍ਹੀ ਕੇਸ ਰੱਖਣੇ ਚਾਹੀਦੇ ਆ, ਸਿਰ ਨਹੀਂ ਮੁਨਾਉਣਾ ਚਾਹੀਦਾ। ਕਿਹੜੀ ਸਿੱਖੀ ਆ ਸਾਡੀ ਅੱਗੇ ਬਹੁਤ ਪਿੱਛੇ ਜਾਣ ਡਈ ਆ, ਤੋ ਸਿੱਖੀ ਕਿਹੜੀ ਵਧਣੀ ਫੁੱਲਣੀ ਚਾਹੀਦੀ ਆ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਆ। ਇੱਕ ਨਸ਼ਾ ਨਹੀਂ ਕਰਨਾ ਚਾਹੀਦਾ ਸਾਡੇ ਵੀਰਾਂ ਨੂੰ, ਤੋ ਨਸ਼ੇ ਦੇ ਵਿੱਚ ਹਜ਼ਾਰਾਂ ਹੀ ਲੋਕ ਸਾਡੇ ਮਾਰੇ ਗਏ ਆ, ਠੀਕ ਹੈ ਨਾ। ਨਸ਼ਾ ਨਸ਼ਾ ਨਹੀਂ ਕਰਨਾ ਚਾਹੀਦਾ। ਬਾਕੀ ਹੋਰ ਚੀਜ਼ਾਂ ਕਿਸ ਤਰ੍ਹਾਂ ਆ, ਟਰਾਲੀਆਂ ਬੋਰਡ ਲੈ ਕੇ ਆਉਂਦੇ ਆ ਦੂਜੇ ਆਪਣੇ ਮੋਟਰਸਾਈਕਲ, ਇਹਨਾਂ ਨੇ ਵੱਡੇ ਵੱਡੇ ਹੂਟਰ ਲਾਏ ਹੁੰਦੇ ਆ ਤੇ ਹੂਟਰ ਕਿਹੜੇ ਆ ਨਹੀਂ ਲਾਉਣੇ ਚਾਹੀਦੇ। ਤੋਂ ਆਪਾਂ ਬਾਬਾ ਬੁੱਢਾ ਸਾਹਿਬ ਦੇ ਘਰ ਮੱਥਾ ਟੇਕਣ ਆਉਣਾ ਤੇ ਨੀਵੇਂ ਹੋ ਕੇ ਆਉਣਾ ਚਾਹੀਦਾ ਸਾਰਿਆਂ ਨੂੰ, ਠੀਕ ਹੈ ਨਾ। ਤੇ ਮੈਂ ਦੇਖਿਆ ਕਰੋ, ਮੈਂ ਉੱਥੋਂ ਗੱਡੀ ਡੱਕ ਕੇ ਪਿੱਛੇ ਨਹੀਂ ਆਏ ਆ, ਕਈ ਇਹੋ ਜਿਹੇ ਮੋਟਰਸਾਈਕਲ ਤੇ ਹੂਟਰ ਲੱਗੇ, ਕਈ ਲੱਤਾਂ 'ਚ ਮਾਰਦੇ ਸੀ, ਉਹਨਾਂ ਨੂੰ ਨਹੀਂ ਪਤਾ ਸੰਘਾ ਕੌਣ ਆ ਤੇ ਮੰਗਾ ਕੌਣ ਆ। ਬਾਅਦ 'ਚ ਉਹਨਾਂ ਨੂੰ ਪਤਾ ਲੱਗ ਗਿਆ ਸੰਘਾ ਆ। ਹਾਂ, ਬੜੇ ਉਹ ਆਪਣੇ ਆਪ ਨੂੰ ਸੰਘਾ ਸਾਹਿਬ, ਕੋਈ ਗੱਲ ਨਹੀਂ। ਹਾਂ, ਤੇ ਮੈਂ ਇਹਨਾਂ ਨੂੰ ਇਹੋ ਅਪੀਲ ਕਰਦਾ ਆ ਤੇ ਬਹੁਤ ਮੋਟਰਸਾਈਕਲ ਕਿਹੜੀਆਂ ਗੱਡੀਆਂ ਆ ਕਿਸ ਤਰ੍ਹਾਂ, ਉਹਨਾਂ ਦੇ ਹੂਟਰ ਬਹੁਤ ਵੱਡੇ ਵੱਡੇ ਲਾਏ ਨਾ ਟਰੈਕਟਰਾਂ ਤੇ, ਵੱਡੇ ਵੱਡੇ, ਕਿਸੇ ਨੂੰ ਪਤਾ ਨਹੀਂ ਲੱਗਦਾ, ਪਿੱਛੇ ਰਾਹ ਨਹੀਂ ਦਿੰਦੇ। ਤੇ ਆਹ ਨਹੀਂ, ਮੈਂ ਅਪੀਲ ਕਰਦਾ ਇਹਨਾਂ ਸਾਰੇ ਵੀਰਾਂ ਨੂੰ ਤੇ ਤਰੋ ਤਰੀ ਮੱਥਾ ਟੇਕਣ ਆਉਂਦਾ ਤੇ ਟਰੈਕਟਰ ਦੇ ਉੱਤੇ ਹੂਟਰ ਨਹੀਂ ਹੋਣਾ ਚਾਹੀਦਾ ਤੇ ਬੜੇ ਪਿਆਰ ਨਾਲ ਬਾਬਾ ਬੁੱਢਾ ਸਾਹਿਬ ਦੇ ਘਰ ਮੱਥਾ ਟੇਕਣਾ ਚਾਹੀਦਾ ਆ। ਕਈ ਟਾਈਮ ਤੇ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਸੜਕਾਂ ਤੇ, ਕੋਈ ਬੰਦਾ ਦੇਖੋ ਲ- ਥੱਲੇ ਡਿੱਗ ਜਾਂਦਾ ਆ, ਟਰੈਕਟਰ ਉੱਤੋਂ ਦੀ ਨਿਕਲ ਜਾਂਦਾ ਉਹਦੇ ਤੇ ਐਕਸੀਡੈਂਟ ਬਹੁਤ ਵੱਡੇ ਹੋ ਜਾਂਦੇ ਆ। ਮੈਂ ਅਪੀਲ ਕਰਦਾ ਬਹੁਤ ਪਿਆਰ ਨਾਲ ਆਓ ਬਾਬਾ ਬੁੱਢਾ ਸਾਹਿਬ ਦੇ ਘਰ ਤੇ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ ਆ ਕੇ, ਤੇ ਬੜੇ ਪਿਆਰ ਨਾਲ ਸ਼ਾਂਤੀ ਇੱਥੇ ਬਣਾ ਕੇ ਰੱਖਣੀ ਚਾਹੀਦੀ ਆ। ਤੁਰੀ ਘਰੋਂ ਮੱਥਾ ਟੇਕਣ ਆਏ ਆ ਤੇ ਆਪਾਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਬਾਬਾ ਬੁੱਢਾ ਸਾਹਿਬ ਦੇ ਘਰ।
ਸੰਘਾ ਸਾਹਿਬ, ਪੁਲਿਸ ਪ੍ਰਸ਼ਾਸਨ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਤਰ੍ਹਾਂ ਦੇ ਇੱਥੇ ਵਧੀਆ ਤਰੀਕੇ ਸੰਗਤ ਲਈ ਪ੍ਰਬੰਧ ਕੀਤੇ ਗਏ ਆ, ਠਹਿਰਨ ਵਾਸਤੇ, ਪਾਰਕਿੰਗ ਲਈ ਬੜਾ ਕੁਝ ਕੀਤਾ ਗਿਆ ਵਾ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਕਿ ਇੱਥੇ ਵਧੀਆ ਵਧੀਆ ਬੈਰੀਕੇਡ ਲਾਏ ਗਏ ਆ, ਨਾਕੇ ਲਾਏ ਗਏ ਆ, ਸੰਗਤ ਨੂੰ ਅਪੀਲ ਕੀਤੀ ਜਾ ਰਹੀ ਕਿ ਉਹ ਪ੍ਰਸ਼ਾਸਨ ਦਾ ਸਹਿਯੋਗ ਵੇਖਣ 'ਚ ਮਿਲ ਰਿਹਾ ਕਿ ਸਹਿਯੋਗ ਨਹੀਂ ਹੋ ਰਿਹਾ, ਕੁਝ ਅ, ਸਹਿਯੋਗ ਨਹੀਂ ਕਰ ਰਹੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ?
ਦੇਖੋ ਜੀ, ਪਤਾ ਗੱਲ ਕੀ ਆ, ਲੋਕ ਲੱਖਾਂ ਦੀ ਗਿਣਤੀ 'ਚ ਆ, ਪੁਲਿਸ ਦੀ ਗਿਣਤੀ ਥੋੜੀ ਆ।
ਜੀ।
ਤੋ ਪੁਲਿਸ ਦੇ ਵੱਸ ਦੀ ਗੱਲ ਨਹੀਂ ਰਹਿੰਦੀ ਮੇਲਿਆਂ 'ਚ। ਘੱਟੋ ਘੱਟ ਪੁਲਿਸ ਦੀ, ਮੈਂ ਕਹਿੰਦਾ ਹਰ ਜ਼ਿਲ੍ਹੇ 'ਚ ਪੁਲਿਸ ਦੀ ਭਰਤੀ ਪੰਜ ਹਜ਼ਾਰ ਤੋਂ ਵੱਧ ਚਾਹੀਦੀ ਆ। ਤਰੋ ਸਾਡੇ ਨੌਜਵਾਨ ਫਿਰਦੇ ਆ ਚਾਰੇ ਸੜਕਾਂ ਦੇ ਧੱਕੇ ਕ- ਧੱਕੇ ਖਾਣ ਡਏ ਆ, ਬੀਏ ਕੀਤੇ ਉਹ ਚਾਰੇ ਉਤਰੇ ਘੁੰਮਣ ਡਏ ਆ। ਤਰੋ ਪੁਲਿਸ ਦੀ ਭਰਤੀ ਮਿਲੇ, ਕੋਈ ਬਿਜਲੀ ਬੋਰਡ ਦੀ ਭਰਤੀ ਇੱਥੇ ਹੋ ਜੇ ਤੇ ਮੈਨੂੰ ਲੱਗਦਾ ਅਮਰੀਕਾ ਕੈਨੇਡਾ 'ਚ ਨਹੀਂ ਜਾਣਗੇ। ਉਹ ਇਹਨਾਂ ਤੋਂ ਨੌਕਰੀ ਮਿਲ ਜੇ ਇੱਥੇ ਤੇ ਆਪਣੇ ਇੱਥੇ ਘਰਾਂ ਦੇ ਆਪਣੀ ਮਾਵਾਂ ਦੇ ਸਾਹਮਣੇ ਰਹਿਣਗੇ, ਤੇ ਤਾਂ ਹੀ ਇਹਦਾ ਕਰਕੇ ਹੁੱਲੜਬਾਜੀ ਤਾਂ ਹੁੰਦੀ ਆ। ਤੇ ਮੈਂ ਅਪੀਲ ਕਰਦਾ ਆ, ਲੋਕੀ ਸਾਥ ਬਹੁਤ ਦੇਣ ਡਏ ਆ। ਗੱਲ ਪਤਾ ਕਿ ਕੋਈ ਤੇ ਕੋਈ ਗਲਤੀ ਰਹਿ ਜਾਂਦੀ ਆ, ਆ ਨਹੀਂ ਗੱਲ, ਇਹਨਾਂ ਕਰਕੇ ਘਾਟ ਰਹਿੰਦੀ ਆ ਜ਼ਰੂਰ। ਤੇ ਬਾਕੀ ਮੈਂ ਅਪੀਲ ਕਰਦਾ ਆ ਤੇ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਜ਼ਰੂਰ ਇੱਥੇ ਕਾਫੀ ਲੋਕੀ ਕਾਰ ਵਾਲੇ ਬਾਬਿਆਂ ਨੇ ਬਹੁਤ ਵੱਡਾ ਇੰਤਜ਼ਾਮ ਕੀਤਾ ਆ ਤੇ ਬਹੁਤ ਤਿਆਰੀ ਕੀਤੀ ਆ, ਤੇ ਮੈਨੂੰ ਲੱਗਦਾ ਕਿ ਤਰ੍ਹਾਂ ਲੋਕ ਸਾਥ ਬਹੁਤ ਦਿੰਦੇ ਆ। ਇੱਕ ਮੈਂ ਅਪੀਲ ਉਹਨਾਂ ਨੂੰ ਕਰਦਾ ਕਿ ਜੇਬਾਂ ਕੱਟਦੇ ਆ, ਕਈ ਜੇਬਾਂ ਕੱਟਦੇ, ਕਈਆਂ ਜੇਬਾਂ ਕੱਟੀਆਂ ਗਈਆਂ, ਕਈਆਂ ਦੇ ਫੋਨ ਕੱਢੇ ਗਏ ਆ, ਟੈਲੀਫੋਨ। ਉਹ ਨਹੀਂ ਕਰਨਾ ਚਾਹੀਦਾ, ਬਾਬਾ ਬੁੱਢਾ ਸਾਹਿਬ ਦੇ ਘਰ ਨਹੀਂ ਕਰਨਾ ਚਾਹੀਦਾ। ਪਹਿਲੀ ਗੱਲ ਕਰੇ ਕੋਈ ਜਗ੍ਹਾ ਤੇ ਨਹੀਂ ਕਰਨਾ ਚਾਹੀਦਾ। ਬੜੇ ਹਜ਼ਾਰਾਂ ਲੋਕਾਂ ਦੇ ਫੋਨ ਕੱਢ ਲਏ ਆ, ਲੋਕਾਂ ਦੇ ਬਟੂਏ ਕੱਢ ਲਏ ਆ। ਪਤਾ ਨਹੀਂ ਚੋਰਾਂ ਨੂੰ ਮੌਕਾ ਇੱਥੇ ਹੀ ਮਿਲਦਾ ਆ। ਚੋਰ ਜਿਹੜੇ ਆ ਉਹਨਾਂ ਨੂੰ ਬਾਹਰ ਬਾਹਰ ਚੋਰੀ ਕਰਨੀ ਚਾਹੀਦੀ ਆ, ਗੁਰੂ ਘਰ ਆ ਕੇ ਚੋਰੀ ਨਹੀਂ ਕਰਨੀ ਚਾਹੀਦੀ। ਕਿਹੜਾ ਬੰਦਾ ਚੋਰੀ ਗੁਰੂ ਘਰ ਕਰਦਾ ਆ, ਮੈਨੂੰ ਲੱਗਦਾ ਉਹਨੂੰ ਰੱਬ ਮਾਫ ਨਹੀਂ ਕਰਦਾ। ਹਾਂ, ਕਿਰੇ ਨਹੀਂ ਬਾਹਰ, ਨਾ ਬਾਹਰ ਕਰੇ ਤੇ ਨਾ ਅੰਦਰ ਕਰੇ, ਚੋਰੀ ਕਰਨੀ ਨਹੀਂ ਚਾਹੀਦੀ। ਆਪਣੀ ਮਿਹਨਤ ਕਰੇ, ਮਿਹਨਤ ਕਰਕੇ ਆਪਣਾ ਖਾਣਾ ਚਾਹੀਦਾ ਆ। ਤੋ ਰੱਬ ਨੇ ਆਪਾਂ ਨੂੰ ਹੱਥ ਦਿੱਤੇ ਆ ਤੇ ਠੀਕ ਆ ਨਾ, ਤੇ ਜ਼ਿਆਦਾ ਤੇ ਬਾਬਾ ਬੁੱਢਾ ਸਾਹਿਬ ਦੇ ਘਰ ਬੇਨਤੀ ਕਰੋ, ਕੋਈ ਚੀਜ਼ ਨਹੀਂ ਮਿਲਦੀ ਤੇ ਬਾਬਾ ਬੁ- ਬਾਬਾ ਬੁੱਢਾ ਸਾਹਿਬ ਪੁੱਤਰਾਂ ਦਾ ਦਾਨੀ ਆ, ਕੋਈ ਘਾਟ ਨਹੀਂ ਰਹਿੰਦੀ ਆ। ਕਿਹੜਾ ਸਰਦਾ ਨਾ ਆਉਂਦਾ ਆ, ਉਹਦੀਆਂ ਝੋਲੀਆਂ ਭਰ ਕੇ ਹੀ ਇੱਥੋਂ ਜਾਂਦਾ ਆ।
ਸੰਘਾ ਸਾਹਿਬ, ਤੁਸੀਂ ਗੁਰੂ ਘਰ ਆਏ ਜੇ, ਕੀ ਅਰਦਾਸ ਕਰਕੇ ਆਏ ਜੇ, ਕੋਈ ਦੱਸੋਗੇ ਸੰਗਤ ਨੂੰ?
ਹਾਂ, ਮੈਂ ਬਾਬਾ ਬੁੱਢਾ ਸਾਹਿਬ ਦੇ ਬੇਨਤੀ ਕੀਤੀ ਹੈ, ਸਿੱਖ ਕੌਮ ਚੜ੍ਹਦੀ ਕਲਾ ਰਵੇ। ਸਾਡੀ ਜਿਹੜੀ ਕੌਮ ਆ, ਕੌਮ ਦੇ ਵਿੱਚ ਫੁੱਟ ਨਾ ਪਵੇ, ਕੌਮ ਨੂੰ ਚੜ੍ਹਦੀ ਕਲਾ ਕਰਕੇ ਮੈਂ ਕੌਮ ਦੀ ਕੀਤੀ ਹੈ, ਕੌਮ ਨੂੰ ਚੜ੍ਹਦੀ ਕਲਾ ਰਹਿਣਾ ਚਾਹੀਦਾ। ਠੀਕ ਹੈ।
ਧੰਨਵਾਦ। ਇਹ ਸਨ ਕਸ਼ਮੀਰ ਸਿੰਘ ਜੀ ਸੰਘਾ, ਜਿਨ੍ਹਾਂ ਨੇ ਕਿ ਇੱਥੇ ਵੇਖਣ ਵਿੱਚ ਅ, ਜਿਹੜੇ ਕਿ ਸ- ਸੰਗਤ ਆ ਰਹੀ ਹੈ, ਨੌਜਵਾਨਾਂ ਨੇ ਬੜਾ ਉਤਸ਼ਾਹ ਵਾ ਕਿ ਸੰਘਾ ਸਾਹਿਬ ਨੂੰ ਮਿਲ ਕੇ ਉਹਨਾਂ ਦੀਆਂ ਸੈਲਫੀਆਂ ਲਈ ਗਈਆਂ ਹਨ। ਔਰ ਸੰਘਾ ਸਾਹਿਬ ਨੇ ਇਸ ਸੰਬੰਧੀ ਜਿਹੜੇ ਕਿ ਗੁਰੂ ਘਰ ਵਿੱਚ ਚੋਰੀਆਂ ਤੱਕ ਕਰਨ ਨੂੰ ਅੰਜਾਮ ਦਿੰਦੇ ਹਨ, ਉਹਨਾਂ ਨੂੰ ਵੀ ਨਸੀਹਤ ਦਿੱਤੀ ਹੈ ਕਿ ਉਹ ਕਮ ਸੇ ਕਮ ਰੱਬ ਦਾ ਘਰ ਤੇ ਛੱਡ ਦੇਣ ਔਰ ਕਿਰਤ ਕਰੋ, ਮਿਹਨਤ ਕਰਕੇ ਆਪਣਾ ਪਰਿਵਾਰ ਪਾਲੋ। ਰਮਨ ਚਾਵਲਾ, ਜਗਬਾਣੀ ਟੀਵੀ, ਬੀੜ ਬਾਬਾ ਬੁੱਢਾ ਸਾਹਿਬ, tarn taran.